ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਦੀ ਤਰ੍ਹਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਸਰਵਣ ਕਰਨ ਵਾਸਤੇ ਆਪਾਂ ਸਾਰੇ ਪਹੁੰਚੇ ਹੋਏ ਹਾਂ। ਕੱਲ੍ਹ ਤੱਕ ਜੋ ਇਤਿਹਾਸ ਸੁਣਿਆ ਆਪ ਜੀ ਨੇ, ਮਹਾਰਾਜ ਜੀ ਸਰਸੇ ਦੇ ਇਲਾਕੇ ਵਿੱਚ ਜਗਤ ਨੂੰ ਤਾਰ ਕੇ ਵੱਡੇ ਵੱਡੇ ਨਾਮੀ ਪੀਰ ਫਕੀਰ ਜਿਹੜੇ ਉੱਥੇ ਰਹਿੰਦੇ ਸੀ, ਉਹਨਾਂ ਨੂੰ ਸੁਮੱਤ ਲਾ ਕੇ ਅੱਗੇ ਗਏ। ਮਛਿੰਦਰਨਾਥ, ਉਹਦਾ ਚੇਲਾ ਗੋਰਖਨਾਥ, ਉਹਨਾਂ ਤਾਈਂ ਮਹਾਰਾਜ ਜੀ ਉਪਦੇਸ਼ ਕਰ ਰਹੇ ਹਨ। ਇੱਥੋਂ ਤੱਕ ਵਾਰਤਾ ਪਹੁੰਚੀ ਸੀ। ਮਹਾਰਾਜ ਜੀਆਂ ਨੇ ਆਖਿਆ ਸੀ ਗ੍ਰਸਤ ਮਾਰਗ ਵਿੱਚ ਰਹਿੰਦਿਆਂ ਹੋਇਆਂ ਉਦਾਸ ਰਹਿਣਾ। ਮਛਿੰਦਰਨਾਥ ਨੇ ਪੁੱਛਿਆ, ਗ੍ਰਸਤ ਮਾਰਗ ਦੇ ਵਿੱਚ ਰਹੀਏ ਉਦਾਸੀ ਕਿਵੇਂ ਆ ਸਕਦੀ ਹੈ? ਇਹ ਹੋ ਨਹੀਂ ਸਕਦਾ ਕਿ ਗ੍ਰਸਤ ਮਾਰਗ ਵਿੱਚ ਰਹਿੰਦਿਆਂ ਹੋਇਆਂ ਉਦਾਸ ਹੋ ਜਾਈਏ, ਇਹ ਹੋ ਨਹੀਂ ਸਕਦਾ। ਤੋ ਮਹਾਰਾਜ ਜੀ ਉਹਨੂੰ ਬੜੇ ਪਿਆਰ ਨਾਲ, ਬੜੇ ਤਰੀਕਿਆਂ ਦੇ ਨਾਲ ਸਮਝਾ ਰਹੇ ਨੇ। ਗ੍ਰਸਤ ਮਾਰਗ, ਜਦੋਂ ਤੁਸੀਂ ਗ੍ਰਸਤ ਮਾਰਗ ਨੂੰ ਨਫ਼ਰਤ ਹੀ ਕਰਦੇ ਹੋ ਤਾਂ ਫਿਰ ਗ੍ਰਸਤੀਆਂ ਦੇ ਘਰ ਵਿੱਚ ਜਾ ਕੇ ਤੁਸੀਂ ਮੰਗਦੇ ਵੀ ਹੋ। ਫਿਰ ਜਿਨ੍ਹਾਂ ਨੂੰ ਨਫ਼ਰਤ ਕਰਦੇ ਹੋ ਉਹਨਾਂ ਦੇ ਘਰ ਵਿੱਚ ਜਾ ਕੇ ਮੰਗਣਾ ਵੀ ਕਿਉਂ ਹੋਇਆ? ਇਤਿਆਦਿਕ ਬਚਨ ਮਹਾਰਾਜ ਜੀਆਂ ਨੇ ਉਹਨਾਂ ਨੂੰ ਸੁਣਾਏ ਹਨ। ਸੋ ਆਓ ਜੀ ਅੱਜ ਅੱਗੇ ਇਤਿਹਾਸ ਜੋ ਬਚਨ ਹੋ ਰਹੇ ਨੇ ਮਛਿੰਦਰਨਾਥ ਨਾਲ, ਤੇ ਫਿਰ ਕਿਵੇਂ ਮਹਾਰਾਜ ਜੀਆਂ ਦਾ ਬਚਨ ਉਹਨੇ ਮੰਨਿਆ ਕਿ ਨਹੀਂ ਮੰਨਿਆ, ਇਹ ਸਾਰਾ ਆਪਾਂ ਅੱਜ ਵਿਚਾਰ ਸਰਵਣ ਕਰੀਏ। ਸਭ ਤੋਂ ਪਹਿਲਾਂ ਪੰਜ ਵਾਰ ਸਤਨਾਮ ਵਾਹਿਗੁਰੂ ਜਪੋ, ਫਿਰ ਅੱਗੇ ਇਤਿਹਾਸ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਗੁਰੂ ਮਹਾਰਾਜ ਜੀਆਂ ਨੇ ਬਚਨ ਕੀਤਾ, ਜੋਗੀ ਜੀ ਗ੍ਰਸਤ ਛੱਡ ਕੇ ਫਿਰ ਉਹਨਾਂ ਗ੍ਰਸਤੀਆਂ ਦੇ ਦੁਆਰੇ ਜਾ ਕੇ ਮੰਗਣਾ ਯੋਗ ਕਿਵੇਂ ਹੈ? ਕਿਵੇਂ ਤਿਆਗ ਤੇ ਨਿਰਾਸ਼ਾ ਹੈ? ਤੁਸੀਂ ਝੋਲੀ ਉੱਥੇ ਜਾ ਕੇ ਅੱਡਦੇ ਹੋ ਜਿੱਥੇ ਅੱਡਣੀ ਨਹੀਂ ਚਾਹੀਦੀ, ਕਿਉਂਕਿ ਉਸ ਨੂੰ ਤਾਂ ਤੁਸੀਂ ਮਾੜਾ ਕਹਿ ਕੇ ਛੱਡ ਆਏ ਹੋ। ਅਸਾਂ ਵੀ ਤੁਸਾਂ ਵਾਂਗੂ ਝੋਲੀ ਅੱਡੀ ਆ, ਪਰ ਸਾਡੀ ਝੋਲੀ ਸਾਈਂ ਦਾਤਾ ਦੇ ਦਰ ਤੇ ਹੈ ਤੇ ਅਰਦਾਸ ਕਰਦੇ ਹਾਂ ਕਿ ਇਸ ਵਿੱਚ ਨਾਮ ਦੀ ਖੈਰ ਪਵੇ। ਬਚਨ ਆਉਂਦਾ ਨਾ, ਪਤ ਝੋਲੀ ਮੰਗਣ ਕੈ ਤਾਈ ਭੀਖਿਆ ਨਾਮ ਪੜੇ। ਸੋ ਆਟੇ ਦੀ ਮੰਗ ਵਾਸਤੇ ਜਾਂ ਆਟੇ ਦੀ ਮੰਗ ਵਾਸਤੇ ਜਾਂ ਆਪਣਾ ਪਤਾ ਦੇਣ ਲਈ ਕਿ ਜੋਗੀ ਆਏ ਆ, ਤੁਸੀਂ ਸਿੰਗੀ ਵਜਾਉਂਦੇ ਹੋ। ਸਿੰਗੀ ਵਜਾ ਕੇ ਲੋਕਾਂ ਨੂੰ ਦੱਸਦੇ ਹੋ ਵੀ ਜੋਗੀ ਆਏ ਆ, ਭਾਈ ਸਾਨੂੰ ਕੁਛ ਨਾ ਕੁਛ ਪਾਓ। ਮੈਂ ਵੀ ਸਿੰਗੀ ਵਜਾਉਂਦਾ ਹਾਂ ਔਰ ਉਸ ਨੂੰ ਵੀ ਲੋਕ ਸੁਣਦੇ ਆ, ਪਰ ਉਹ ਸਿੰਗ ਜਾਂ ਨਾਲ ਦੀ ਨਹੀਂ ਬਣੀ, ਉਹ ਤਾਂ ਉਪਦੇਸ਼ ਹੈ ਜੋ ਮੈਂ ਸੰਗਤਾਂ ਨੂੰ ਦੇ ਰਿਹਾ ਹਾਂ ਕਿ ਸਰੀਰ ਦੀਆਂ ਨਾੜੀਆਂ ਪਰਮੇਸ਼ਰ ਤੱਕ ਨਹੀਂ ਜਾਂਦੀਆਂ, ਪਰ ਸੁਰਤ ਪਰਮੇਸ਼ਰ ਤੱਕ ਜਾ ਸਕਦੀ ਹੈ। ਸੋ ਸੁਰਤ ਨੂੰ ਪਰਮੇਸ਼ਰ ਵੱਲ ਲਾਓ ਤੇ ਸ਼ਬਦ ਦੀ ਕਮਾਈ ਕਰੋ। ਜਿਵੇਂ ਬਚਨ ਆਉਂਦਾ, ਸੁਰਤ ਸ਼ਬਦ ਮੇਰੀ ਸਾਖੀ, ਸਿੰਗੀ ਵਾਜੈ ਲੋਕ ਸੁਣੈ। ਸੋ ਮਹਾਰਾਜ ਨੇ ਆਖਿਆ ਅਸੀਂ ਵੀ ਗੁਰੂ ਧਾਰਨ ਕੀਤਾ, ਉਹਦਾ ਨਾਮ ਗੋਰਖ ਹੈ। ਹੁਣ ਗੋਰਖ ਮਛਿੰਦਰਨਾਥ ਦਾ ਚੇਲਾ ਵੀ ਸੀ। ਮਹਾਰਾਜ ਨੇ ਆਖਿਆ ਉਹਦਾ ਨਾਮ ਗੋਰਖ ਹੈ, ਪਰ ਮਨੁੱਖ ਰੂਪੀ ਗੋਰਖ ਹੈ ਜਿਹੜਾ ਉਹ ਕਦੇ ਜਾਗਦਾ ਕਦੇ ਸੌ ਜਾਂਦਾ, ਪਰ ਜਿਹੜਾ ਮੇਰਾ ਗੋਰਖ ਹੈ ਉਹ ਸਦਾ ਹੀ ਜਾਗਦਾ। ਉਹ ਗੋਰਖ ਉਹ ਹੈ ਜਿਸ ਨੇ ਸ੍ਰਿਸ਼ਟੀ ਰਚੀ ਆ ਤੇ ਐਸੇ ਮਹਾਨ ਕਾਰਜ ਕਰਦਿਆਂ ਉਸ ਨੂੰ ਦੇਰ ਨਹੀਂ ਲੱਗਦੀ। ਜਿਵੇਂ ਬਚਨ ਆਉਂਦਾ ਬਾਣੀ ਚ, ਬਾਬਾ ਗੋਰਖ ਜਾਗੈ, ਗੋਰਖ ਸੋ ਜਿਨ ਗੋਏ ਉਠਾਲੀ ਕਰਤੇ ਵਾਰ ਨਾ ਲਾਗੈ। ਸੋ ਫਿਰ ਉਸ ਨਿਰੰਕਾਰ ਗੋਰਖ ਨੇ ਪੌਣੀ ਪੌਣ ਪਾਣੀ ਆਦਿਕ ਤੱਤਾਂ ਦੀ ਇਹ ਦੇਹ ਰਚੀ ਤੇ ਉਸ ਵਿੱਚ ਪ੍ਰਾਣ ਪਾਤੇ। ਸੋ ਇਉਂ ਤੱਤਾਂ ਦੀ ਦੇਹੀ ਪ੍ਰਾਣਧਾਰੀ ਹੋ ਗਈ ਹੈ। ਇਹ ਪ੍ਰੇਰਤ ਪ੍ਰੇਰ ਧਾਰਨਾ ਅੰਧ ਜੀਵਨ ਨਹੀਂ, ਦੋ ਨੇਤਰ ਵੀ ਲਾਤੇ ਦੇਖਣ ਵਾਸਤੇ। ਫਿਰ ਇਸ ਦੀ ਪਾਲਣਾ ਲਈ ਧਰਤੀ ਦਿੱਤੀ ਹੈ ਜਿਹੜੀ ਸਾਨੂੰ ਭੋਜਨ ਦਿੰਦੀ ਹੈ। ਹੇ ਮਛਿੰਦਰ, ਅਸਾਂ ਸਾਈਂ ਉੱਪਰ ਆਸ ਰੱਖਣੀ ਹੈ, ਆਸ ਛੱਡਣੀ ਨਹੀਂ। ਨਿਰਾਸ਼ ਦਾ ਭਾਵ ਇਹ ਨਹੀਂ ਵੀ ਆਸ ਛੱਡ ਦੇਣੀ ਹੈ। ਨਿਰਾਸ਼ ਦਾ ਭਾਵ ਇਹ ਹੈ ਵੀ ਦੁਨੀਆ ਦੇ ਲੋਕਾਂ ਵੱਲੋਂ ਆਸ ਛੱਡ ਕੇ ਪਰਮੇਸ਼ਰ ਵੱਲ ਆਸ ਲਾਉਣੀ ਆ, ਪਰ ਜਗਤ ਵਿੱਚੋਂ ਆਸਾਂ ਚੁੱਕਣੀ ਹੈ। ਜਗਤ ਜੀਵਾਂ ਕੇ ਪਦਾਰਥ ਪਰ ਧਰੀਆਂ ਆਸਾਂ ਪੂਰਨ ਨਹੀਂ ਹੁੰਦੀਆਂ। ਅਪੂਰਨ ਹੋਣ ਵੇਲੇ ਮਨ ਨੂੰ ਤੌਖਲੇ ਤੇ ਰੰਜ ਵਿੱਚ ਲੈ ਜਾਂਦੀਆਂ ਨੇ।
ਹੁਣ ਜੇ ਕਿਸੇ ਦੀ ਆਸ ਪੂਰੀ ਹੁੰਦੀ ਰਹੇ, ਆਸ ਕਰ ਲਈ ਉਹ ਪੂਰੀ ਹੋ ਗਈ, ਆਸ ਕਰ ਲਈ ਪੂਰੀ ਹੋ ਗਈ, ਆਸ ਪੂਰੀ ਹੁੰਦੀ ਰਹੇ ਤੇ ਮਨ ਤ੍ਰਿਸ਼ਨਾਲੂ ਹੋ ਜਾਂਦਾ ਹੈ, ਹੋਰ ਚਾਹੀਦਾ ਹੈ, ਹੋਰ ਚਾਹੀਦਾ ਹੈ, ਹੋਰ ਚਾਹੀਦਾ ਹੈ। ਫਿਰ ਉਹ ਤ੍ਰਿਸ਼ਨਾ ਵੱਧਦੀ ਤੁਰੀ ਜਾਂਦੀ ਹੈ ਤੇ ਤ੍ਰਿਸ਼ਨਾਲੂ ਪੁਰਸ਼ ਹਮੇਸ਼ਾ ਹੀ ਸੜਦਾ ਭੁੱਜਦਾ ਰਹਿੰਦਾ ਤੇ ਹਰੇਕ ਆਸਾ ਪੂਰਨ ਵੀ ਨਹੀਂ ਹੁੰਦੀ। ਇੱਕ ਆਸ ਪੂਰਨ ਹੋ ਗਈ, ਦੂਜੀ ਆਸ ਖੜ੍ਹੀ ਹੋ ਜਾਂਦੀ ਆ, ਦੂਜੀ ਪੂਰੀ ਹੋ ਗਈ, ਤੀਜੀ ਆਸ, ਫਿਰ ਸਾਰੀਆਂ ਪੂਰੀਆਂ ਨਹੀਂ ਹੁੰਦੀਆਂ। ਜਦੋਂ ਆਸ ਪੂਰਨ ਨਹੀਂ ਹੁੰਦੀ ਤਾਂ ਨਿਰਾਸ਼ਤਾ ਆਉਂਦੀ ਹੈ ਤੇ ਉਹ ਮਨ ਨੂੰ ਰੰਜ ਵੱਲ ਲੈ ਜਾਂਦੀ ਆ। ਤੁਸੀਂ ਵੇਖਣਾ ਸਾਧ ਸੰਗਤ ਜੀ, ਜਿਹੜੇ ਲੋਕ ਬਹੁਤੇ ਆਸ਼ਾਵਾਦੀ ਹੁੰਦੇ ਆ, ਆਹ ਵੀ ਕਰਨਾ, ਆਹ ਵੀ ਕਰਾਂ, ਆਹ ਵੀ ਕਰਾਂ, ਉਹ ਕਰਾਂ, ਆਹ ਮਿਲ ਜਾਵੇ, ਆਹ ਮਿਲ ਜਾਵੇ, ਆਹ ਮਿਲ ਜਾਵੇ, ਉਹ ਲੋਕ ਜੀਵਨ ਵਿੱਚ ਨਿਰਾਸ਼ ਵੀ ਬਹੁਤ ਹੁੰਦੇ ਆ। ਉਹਨਾਂ ਦਾ ਮਨ ਰੰਜ ਵਿੱਚ ਵੀ ਬੜਾ ਜਾਂਦਾ ਹੈ। ਇਸ ਕਰਕੇ ਬਹੁਤ ਸਾਰੇ ਲੋਕੀ ਆ ਜਿਹੜੇ ਉਹ ਆਤਮ ਹੱਤਿਆ ਵੀ ਕਰ ਲੈਂਦੇ ਹਨ। ਇਹ ਸ਼ੈ ਸਾਈਂ ਤੇ ਆਸਾ ਹਰੀ ਕੀਰਤਨ ਨਾਲ ਪ੍ਰਾਪਤ ਹੁੰਦੀ ਹੈ। ਜਿਵੇਂ ਕਾਗਜ਼ ਤੇ ਲੂਣ ਨੂੰ ਪਾਣੀ ਝੱਟ ਗਾਲ ਲੈਂਦਾ ਹੈ, ਤਿਵੇਂ ਮਾਇਆ ਮਨ ਨੂੰ ਆਪਣੇ ਵਿੱਚ ਭਰਮਾ ਲੈਂਦੀ ਹੈ। ਕਾਗਜ਼ ਨੂੰ ਘਿਓ ਨਾਲ ਥੰਦਾ ਕਰ ਲਓ, ਲੂਣ ਨੂੰ ਚਿਕਨਾਈ ਵਿੱਚ ਲਪੇਟ ਦਿਓ, ਫਿਰ ਪਾਣੀ ਉਹਨਾਂ ਨੂੰ ਆਪਣੇ ਵਿੱਚ ਛੇਤੀ ਗਾਲ ਨਹੀਂ ਸਕਦਾ। ਤਿਵੇਂ ਨਿਰੰਕਾਰ ਦੀ ਸਿਫਤ ਸਲਾਹ ਦਾ ਕੱਜਣ ਜਦੋਂ ਮਨ ਨੂੰ ਮਿਲ ਜਾਂਦਾ ਹੈ ਤਾਂ ਉਸ ਸਮੇਂ ਮਾਇਆ ਭਰਮਾ ਨਹੀਂ ਸਕਦੀ। ਇਉਂ ਮਾਇਆ ਦੇ ਵਿੱਚ ਵਸ ਕੇ ਹੀ ਮਾਇਆ ਤੋਂ ਅਲੇਪ ਰਹਿ ਸਕੀਦਾ ਹੈ। ਜਿਵੇਂ ਕਮਲ ਪਾਣੀ ਵਿੱਚ ਖੜੋਤਾ ਉਸ ਦੇ ਗਲਣਹਾਰ ਅਸਰ ਨਾਲ ਗਲਦਾ ਨਹੀਂ, ਕਿਉਂਕਿ ਜੇ ਦਰਖਤ ਪੌਦਿਆਂ ਦੀਆਂ ਜੜ੍ਹਾਂ ਵਿੱਚ ਲੰਮਾ ਸਮਾਂ ਪਾਣੀ ਖੜ੍ਹਾ ਰਹੇ ਤਾਂ ਉਹਨਾਂ ਦੀਆਂ ਜੜ੍ਹਾਂ ਗਲ ਜਾਂਦੀਆਂ ਹਨ। ਪਰੰਤੂ ਕਮਲ ਜਿਹੜਾ ਹੈ ਉਹ ਐਸਾ ਪੌਦਾ ਹੈ ਕਿ ਉਹ ਪਾਣੀ ਦੇ ਵਿੱਚ ਰਹਿੰਦਾ, ਉਸ ਦੀ ਜੜ੍ਹ ਸਾਰੀ ਪਾਣੀ ਵਿੱਚ ਹੁੰਦੀ ਹੈ, ਲੇਕਿਨ ਪਾਣੀ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਸ ਦੀ ਜੜ੍ਹ ਗਲਦੀ ਨਹੀਂ, ਸੋ ਸਗੋਂ ਪਲਦਾ ਹੈ, ਉਸ ਮਾਰੂ ਅਸਰ ਤੋਂ ਅਸੰਗ ਰਹਿੰਦਾ ਹੈ। ਤੇ ਵੇ ਐਸੇ ਭਗਤ ਜੋ ਨਾਮ ਤੇ ਸਿਫਤ ਸਲਾਹ ਵਾਲੇ ਹਨ, ਜਿਨ੍ਹਾਂ ਪੁਰਖਾਂ ਨੂੰ ਮਿਲ ਪੈਣ ਉਹਨਾਂ ਦਾ ਜਮ ਨੇ ਕੀ ਵਿਗਾੜ ਸਕਣਾ ਹੈ। ਜਿਵੇਂ ਬਾਣੀ ਵਿੱਚ ਬਚਨ ਆਉਂਦਾ ਹੈ, ਸਤਿਗੁਰੂ ਰਾਮ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਰਾਮਕਲੀ ਰਾਗ ਵਿੱਚ ਦੱਸ ਰਹੇ ਹਨ, ਕਾਗਦ ਲੂਣ ਰਹੈ ਕ੍ਰਿਤ ਸੰਗੇ, ਪਾਣੀ ਕਮਲ ਰਹੈ। ਕਾਗਦ ਅਤੇ ਲੂਣ ਘਿਓ ਦੇ ਵਿੱਚ ਥੰਦੇ ਹੋਣ ਜੇ ਤੇ ਕਮਲ ਰਹਿੰਦਾ ਪਾਣੀ ਵਿੱਚ। ਐਸੇ ਭਗਤ ਮਿਲੈ ਜਨ ਨਾਨਕ ਤਿਨ ਜਮ ਕਿਆ ਕਰੈ। ਐਸੇ ਪੂਰਨ ਪੁਰਖਾਂ ਨੂੰ ਜੇ ਮਿਲ ਪਈਏ ਨਾ, ਪੂਰਨ ਪੁਰਖਾਂ ਦੀ ਸੰਗਤ ਹੋ ਜਾਵੇ ਤਾਂ ਫਿਰ ਜਮ ਵੀ ਉਹਨਾਂ ਦਾ ਕੀ ਵਿਗਾੜ ਸਕਦਾ ਹੈ। ਮਛਿੰਦਰ ਨੇ ਆਖਿਆ, ਹੇ ਨਾਨਕ, ਜੋ ਤੁਸਾਂ ਆਖਿਆ ਅਸੀਂ ਦੋਹਾਂ ਨੇ ਸਮਝਿਆ, ਕਿਉਂ ਗੋਰਖ? ਫਿਰ ਮਹਾਰਾਜ ਜੀ ਇਹ ਦੱਸੋ ਵੀ ਬਾਕੀ ਸਾਰੀਆਂ ਗੱਲਾਂ ਛੱਡ ਦਿਓ, ਵੀ ਸਾਡਾ ਜੋਗ ਪ੍ਰਾਪਤ ਕਰ ਲਓ ਤੁਸੀਂ। ਗੁਰੂ ਨਾਨਕ ਦੇਵ ਮਹਾਰਾਜ ਨੂੰ ਕਹਿੰਦਾ ਵੀ ਸਾਡਾ ਜੋਗ ਪ੍ਰਾਪਤ ਕਰੋ, ਸਾਡਾ ਚੇਲਾ ਬਣ ਜਾਓ। ਇਹ ਸੁਣ ਕੇ ਗੁਰੂ ਜੀ ਬੋਲੇ, ਹੇ ਮਛਿੰਦਰ, ਮੇਰੀ ਗੱਲ ਸੁਣ, ਪ੍ਰਾਣਾਂ ਨੂੰ ਵੱਸ ਕਰਕੇ ਵੀ ਜੇ ਮਨ ਡੋਲਦਾ ਰਹੇ ਰਸਾਂ ਕਸਾਂ ਵੱਲ ਤਾਂ ਕੀ ਬਣਿਆ? ਤੁਸੀਂ ਦੇਖ ਲਓ, ਇਹ ਗੱਲਾਂ ਕਰਨ ਵਾਲੇ ਜੋਗੀ ਦਾਰੂ ਪੀ ਪੀ ਕੇ ਬਹਿੰਦੇ ਆ, ਜਿਹੜੇ ਬਹੁਤ ਉੱਚੀਆਂ ਗੱਲਾਂ ਕਰਦੇ ਆ, ਅੱਜ ਦੇ ਸਮੇਂ ਵਿੱਚ ਵੀ ਬਹੁਤ ਸਾਰੇ ਲੋਕ ਇੱਦਾਂ ਦੇ ਹਨ ਜਿਹੜੇ ਗਿਆਨ ਬੜਾ ਝਾੜਦੇ ਆ, ਬਹੁਤ ਗਿਆਨ ਦੀਆਂ ਗੱਲਾਂ ਕਰਦੇ ਹਨ। ਇੰਨੀਆਂ ਗਿਆਨ ਦੀਆਂ ਗੱਲਾਂ ਸੁਣਨ ਵਾਲਾ ਬੰਦਾ ਮੂੰਹ ਵਿੱਚ ਉਂਗਲਾਂ ਪਾ ਪਾ ਕੇ ਸੁਣਦਾ ਹੈ, ਇੰਨੀਆਂ ਗਿਆਨ ਦੀਆਂ ਗੱਲਾਂ। ਪਰ ਗਿਆਨ ਦੀਆਂ ਗੱਲਾਂ ਕਰਨ ਵਾਲੇ ਮਨੁੱਖ ਜਿਹੜੇ ਕਹਿੰਦੇ ਆ ਵੀ ਮਨ ਨਹੀਂ ਭਟਕਣਾ ਚਾਹੀਦਾ, ਇਉਂ ਮਨ ਵੱਸ ਵਿੱਚ ਆ ਜਾਂਦਾ, ਤਰੀਕੇ ਦੱਸਦੇ ਆ ਮਨ ਨੂੰ ਵੱਸ ਵਿੱਚ ਕਰਨ ਦੇ, ਉਹ ਲੋਕੀ ਆਪ ਨਸ਼ਿਆਂ ਦੇ ਵਿੱਚ ਵੀ ਡੁੱਬੇ ਰਹਿੰਦੇ ਹਨ। ਸੋ ਜਿਸ ਚੀਜ਼ ਦੀ ਲੋੜ ਹੈ ਉਹ ਇਹ ਆ ਕਿ ਪੰਜਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਆਪਣਾ ਤਾਬਿਆਦਾਰ ਬਣਾ ਲਓ। ਜਦ ਇਹਨਾਂ ਦੇ ਵੱਸ ਪੈ ਕੇ ਡੋਲਣ ਦਾ ਸਮਾਂ ਬਣੇ, ਉਸ ਵੇਲੇ ਅਡੋਲ ਰਹੇ। ਇਹ ਜੁਗਤ ਆਪਾ ਵੱਸ ਕਰ ਲੈਣ ਦੀ, ਵਾਸ਼ਨਾ ਤੇ ਹੁਕਮ ਧਾਰਨ ਦੀ, ਇਹ ਸਿੱਖੋ। ਮਹਾਰਾਜ ਨੇ ਬਚਨ ਕੀਤਾ ਰਾਮਕਲੀ ਰਾਗ ਅੰਦਰ, ਸੁਣ ਮਛਿੰਦਰਾ ਨਾਨਕ ਬੋਲੇ, ਵਸਗਤ ਪੰਚ ਕਰੇ ਨਹਿ ਡੋਲੇ। ਵਸਗਤ ਦਾ ਮਤਲਬ ਵਸ ਵਿੱਚ ਕਰ ਲੈ ਪੰਜਾਂ ਨੂੰ। ਐਸੀ ਜੋਗ ਜੁਗਤ ਕਉ ਪਾਲੇ, ਇਹੋ ਜਿਹੀ ਜੋਗੀ, ਇਹੋ ਜਿਹੀ ਜੋਗ ਦੀ ਜੁਗਤ ਨੂੰ ਧਾਰਨ ਕਰੇ। ਆਪ ਤਰੈ ਸਗਲੇ ਕੁਲ ਤਾਰੇ, ਫਿਰ ਉਹ ਆਪ ਵੀ ਤਰ ਜਾਂਦਾ ਹੈ ਤੇ ਸਾਰੀਆਂ ਕੁਲਾਂ ਨੂੰ ਤਾਰ ਲੈਂਦਾ ਹੈ। ਸੋ ਉਹ ਆਦਮੀ ਆਪ ਤਰੇਗਾ, ਸਭ ਕੁਲਾਂ ਦੇ ਤਾਰਨ ਦੇ ਸਮਰੱਥ ਹੋ ਜਾਏਗਾ। ਉਸ ਦਾ ਜੋਗ ਉਸ ਦੀ ਸੱਤਿਆ ਤੇ ਬਲ ਨੂੰ ਅਡੋਲ ਰੱਖੇਗਾ, ਕਿਉਂਕਿ ਪੰਜੇ ਮਹਾਬਲੀ ਜਿਸ ਨੇ ਬੰਨ੍ਹ ਲਏ ਤੇ ਸਵਾਰ ਲਏ, ਜੇ ਹੁਣ ਦਿਨ ਰਾਤ ਮਨ ਵਿੱਚ ਟਿਕਿਆ ਰਹੇ ਤਾਂ ਔਧੂ ਹੋ ਗਿਆ। ਜਿਹਦਾ ਮਨ ਟਿਕਿਆ ਰਿਹਾ ਉਹਨੂੰ ਔਧੂ ਕਹਿੰਦੇ ਹਨ। ਜਿੱਥੇ ਜਗਤ ਦੇ ਸਾਮਾਨ ਸੰਕਲਪ ਵਿੱਚੋਂ ਸੁੰਨ ਹੋ ਗਏ ਹਨ, ਉਸ ਸੁੰਨ ਵਿੱਚ ਜੋ ਏਕਾ ਹੈ, ਉਸ ਏਕੇ ਵਿੱਚ ਜਿਸ ਦਾ ਟਿਕਾਓ ਹੋ ਗਿਆ ਹੈ, ਉਹ ਅਵਧੂਤ ਹੈ। ਉਹਨੂੰ ਕਹੀਦਾ ਅਵਧੂਤ, ਜੋ ਸੰਸਾਰਕ ਫੁਰਨੇ ਤੋਂ ਅਫੁਰ ਹੋ ਜਾਂਦਾ ਹੈ, ਉਹ ਸਭ ਵਸਤੂ ਵਿੱਚ ਜੋ ਇੱਕ ਹੈ ਉਹਦੇ ਵਿੱਚ ਟਿਕ ਜਾਂਦਾ ਹੈ। ਸ਼ੰਕਰ ਜੀ ਨੇ ਵੀ ਸੁੰਨ ਦਾ ਅਰਥ ਪਰਮਾਤਮਾ ਦੱਸਿਆ ਹੈ, ਗੰਭੀਰ ਧੀਰੰ ਨਿਰਵਾਣ ਸ਼ੂਨਯਮ ਸੰਸਾਰ ਸਾਰੰ ਨਚ ਪਾਪ ਪੁੰਨਿਅਮ, ਸੋ ਅਵਧੂਤ ਐਸੀ ਮਤ ਪਾਵੈ। ਬਾਣੀ ਚ ਬਚਨ ਆਉਂਦਾ ਹੈ, ਸੋ ਅਵਧੂਤ ਐਸੀ ਮਤ ਪਾਵੈ, ਅਹਨਿਸ ਸੁੰਨ ਸਮਾਧ ਸਮਾਵੈ। ਸੋ ਸਾਡਾ ਤਾਤਪਰਜ ਇਹ ਹੋ ਗਿਆ ਕਿ ਉਸ ਦਾ ਆਚਰਣ ਤਾਂ ਸ਼ੁੱਧ ਹੋਵੇ ਤੇ ਪਵਿੱਤਰ ਤੇ ਮਨ ਦਾ ਟਿਕਾਓ ਹੋਵੇ ਨਿਰੰਕਾਰ ਵਿੱਚ। ਉਹ ਅਵਧੂਤ ਹੈ, ਉਹ ਅਡੋਲ ਹੈ। ਮਛਿੰਦਰ ਨੇ ਕਾਹਲਾ ਹੋ ਕੇ ਪੁੱਛਿਆ, ਪ੍ਰਾਣਾਯਾਮ ਤੋਂ ਬਗੈਰ ਤਾੜੀ ਕਿਸ ਤਰ੍ਹਾਂ ਲੱਗ ਸਕਦੀ ਹੈ? ਸ੍ਰੀ ਗੁਰੂ ਜੀ ਬੋਲੇ, ਨਿਰੰਕਾਰ ਦੇ ਸੱਚੇ ਨਾਮ ਵਿੱਚ ਜੋ ਮਨ ਜੋੜੇਗਾ ਉਹ ਉਸ ਦੇ ਚਿੱਤ ਦੀ ਤਾੜੀ ਹੋਵੇਗੀ, ਕਿਉਂਕਿ ਉਸ ਦੇ ਅੰਦਰ ਇਸ ਅਭਿਆਸ ਨਾਲ ਉਨਮਨ ਉੱਚੇ ਪਾਸੇ ਵੱਲ ਦਾ ਲਗਾਓ ਹੋ ਜਾਏਗਾ। ਇੱਥੇ ਇਸੇ ਨਾਮ ਅਭਿਆਸ ਨਾਲ ਉਹ ਗਿਆਨ ਦਾ ਰੂਪ ਹੋ ਜਾਏਗਾ। ਉਸ ਅਗੰਮ ਦਾ ਪਤਾ ਉਹ ਆਪਣੇ ਚੇਲਿਆਂ ਨੂੰ ਦੱਸੇਗਾ ਕਿ ਹੈ ਤਾਂ ਉਹ ਅਗੰਮ, ਪਰ ਉਸ ਦਾ ਨਾਮ ਸਿਮਰਨ ਕਰਕੇ ਉਹ ਪ੍ਰਾਪਤ ਹੋ ਜਾਂਦਾ ਹੈ। ਐਉਂ ਉਹ ਔਧੂ ਗੁਰੂ ਚੇਲੇ ਦੇ ਸੰਬੰਧ ਨੂੰ ਤੋਰਦਾ ਹੈ। ਜਿਵੇਂ ਬਚਨ ਆਉਂਦਾ ਬਾਣੀ 'ਚ, ਗੁਰ ਚੇਲੇ ਕੀ ਸੰਧ ਮਿਲਾਏ। ਇਹਦਾ ਅਰਥ ਇਉਂ ਵੀ ਕੀਤਾ ਜਾਂਦਾ, ਗੁਰੂ ਦਾ ਭਾਵ ਹੈ ਸਰਵੱਗ ਈਸ਼ਰ, ਤੇ ਚੇਲੇ ਦਾ ਭਾਵ ਹੈ ਅਲਪੱਗ ਜੀਵ। ਸੋ ਜੀਵ ਈਸ਼ਰ ਦੀ ਏਕਤਾ ਦਿਖਾ ਦਿੰਦਾ ਹੈ। ਇਹ ਅਵਧੂ ਨਸ਼ੇਦਾਰ ਨਸ਼ੇ ਵਾਲੀ ਦਾਰੂ ਨਹੀਂ ਪੀਂਦਾ ਤੇ ਨਾਲ ਨੁਕਲਾਂ ਦੇ ਭੋਜਨ ਨਹੀਂ ਖਾਂਦਾ ਜਿਵੇਂ ਜੋਗੀ ਕਰਦੇ ਆ, ਪਰ ਇਹ ਗੁਰੂ ਦੀਖਿਆ ਗੁਰੂ ਤੋਂ ਪ੍ਰਾਪਤ ਹੋਏ ਨਾਮ ਦੀ ਕਮਾਈ ਨੂੰ ਦਾਰੂ ਵਾਂਗ ਆਪ ਪੀਂਦਾ ਹੈ ਤੇ ਇਹੋ ਉਸ ਦੀ ਕਮਾਈ ਦਾ ਭੋਜਨ ਹੈ। ਇਹੋ ਦਾਰੂ ਤੇ ਭੋਜਨ ਉਹ ਚੇਲਿਆਂ ਨੂੰ ਦਿੰਦਾ ਹੈ। ਇਹ ਅਵਧੂਤ ਇੱਕ ਜੋਗੀ ਦੀ ਨਹੀਂ, ਛੇ ਦਰਸ਼ਨਾਂ ਦੇ ਸਿਧਾਂਤ ਦੀ ਸੋਝੀ ਨੂੰ ਪ੍ਰਾਪਤ ਕਰ ਲੈਂਦਾ ਹੈ। ਜਿਵੇਂ ਬਚਨ ਆਉਂਦੇ ਹਨ, ਪ੍ਰਣਵਤ ਨਾਨਕ ਅਗਮ ਸੁਣਾਏ, ਗੁਰ ਚੇਲੇ ਕੀ ਸੰਧ ਮਿਲਾਏ, ਦੀਖਿਆ ਦਾਰੂ ਭੋਜਨ ਖਾਏ, ਛੇ ਦਰਸ਼ਨ ਕੀ ਸੋਝੀ ਪਾਏ। ਸੋ ਹੇ ਮਛਿੰਦਰ, ਸਾਡਾ ਮਾਰਗ ਗ੍ਰਸਤ ਉਦਾਸ ਦਾ ਇਉਂ ਤੁਰਦਾ ਹੈ। ਇਹ ਸੁਣ ਕੇ ਦੋਨੇ ਅਚਰਜ ਰਹਿ ਗਏ। ਇਉਂ ਮਛਿੰਦਰ ਨਾਲ ਗੋਸ਼ਟ ਸੰਪੂਰਨ ਹੋਈ, ਜੋਗੀ ਆਪਣੇ ਰਾਹ ਪੈ ਗਏ ਤੇ ਸ੍ਰੀ ਗੁਰੂ ਜੀ ਠੰਡੀ ਠੰਡੀ ਮਿੱਠੀ ਮਿੱਠੀ ਪਰਉਪਕਾਰੀ ਸਮੀਰ ਵਾਂਗੂ ਰਾਜੇ ਸ਼ਿਵਨਾਭ ਨੂੰ ਸੁਖੀ ਕਰਨ ਵਾਸਤੇ ਤੇ ਠੰਡਾ ਪਾਉਣ ਵਾਸਤੇ ਫਿਰ ਸੰਗਲਾ ਦੀਪ ਨੂੰ ਤੁਰ ਪਏ ਹਨ। ਇੱਥੇ ਜੋਗੀਆਂ ਨੂੰ ਜੋਗੀਆਂ ਦੇ ਨਾਲ ਮਹਾਰਾਜ ਜੀਆਂ ਨੇ ਵਿਚਾਰ ਕੀਤਾ ਔਰ ਉਹ ਵਿਚਾਰ ਕਰਨ ਤੋਂ ਬਾਅਦ ਫਿਰ ਮਹਾਰਾਜ ਜੀ ਸੰਗਲਾ ਦੀਪ ਨੂੰ ਤੁਰੇ ਹਨ। ਚੌਦ੍ਹਵੀਂ ਰਾਤ ਦਾ ਚੰਦ, ਚੌਦ੍ਹਵੀਂ ਵੀ ਕਿਹੜੇ ਮਹੀਨੇ ਦੀ ਹੈ? ਕੱਤਕ ਮਹੀਨੇ ਦੀ ਹੈ। ਕੱਤੇ ਮਿੱਠੜੀ ਰੁੱਤ, ਗੁਲਾਬੀ ਬਹਾਰ ਦਾ ਸਰਦਾਰ ਕੱਤਾ, ਸੋਹਣੀ ਸੋਹਣੀ ਸਰਦੀ, ਭਿੰਨੀ ਭਿੰਨੀ ਰਾਤ, ਚਿੱਟੀ ਚਿੱਟੀ ਚਾਨਣੀ, ਸਦਾ ਚਾਨਣੀ। ਹਾਂ, ਇਸੇ ਰਾਤ ਨੂੰ ਸਰਦ ਚਾਨਣੀ ਦੀ ਰਾਤ ਕਹੀਏ, ਇਸੇ ਨੂੰ ਭਿੰਨੀ ਰੈਣ ਕਹੀਏ। ਕਿਹੋ ਜਿਹੇ ਸੋਹਣੇ ਤਾਰੇ ਅੱਖਾਂ ਮਾਰਦੇ ਆ, ਮਤਲਬ ਟਮਕਦੇ ਆ। ਆਕਾਸ਼ ਦਾ ਨੀਲ ਕਿੰਨਾ ਸੋਹਣਾ ਡਲਕਦਾ ਹੈ, ਕੀਕੂ ਮਨ ਨੂੰ ਖਿੱਚਦਾ ਹੈ। ਹੇ ਆਕਾਸ਼, ਹੇ ਚੰਦ, ਹੇ ਤਾਰਿਓ, ਮਨਾਂ ਨੂੰ ਨਾ ਖਿੱਚੋ। ਹੇ ਫਵੀ ਹੋਈ ਰਾਤ, ਹੇ ਭਿੱਜੀ ਹੋਈ ਰਾਤ, ਹੇ ਛਟਕੀ ਹੋਈ ਰਾਤ, ਆਪਣੀ ਸੁੰਦਰਤਾ ਨਾਲ ਨਾ ਲੁਭਾ। ਅਸੀਂ ਧਰਤੀ ਤੇ ਟੁਰਨ ਵਾਲੇ ਤੇਰੀਆਂ ਸੁੰਦਰ ਡੂੰਘਿਆਈਆਂ ਤੇ ਡੂੰਘੀਆਂ ਉਚਾਈਆਂ ਵਿੱਚ ਉੱਡ ਨਹੀਂ ਸਕਦੇ। ਪਰ ਕਿੱਥੋਂ? ਸੋਹਣੇ ਜਦ ਆਪਣੀ ਸੁੰਦਰਤਾ ਨਾਲ ਖਿੱਚਣ ਤੇ ਆਉਂਦੇ ਹਨ ਤਦ ਕਿਸੇ ਦੀ ਸੁਣਦੇ ਹਨ? ਜਦੋਂ ਕੋਈ ਸੋਹਣਾ ਕਿਸੇ ਨੂੰ ਖਿੱਚਦਾ ਹੈ ਆਪਣੇ ਵੱਲ ਆਪਣੀ ਸੁੰਦਰਤਾ ਵਿਖਾ ਕੇ, ਤਾਂ ਫਿਰ ਉਹ ਕਿਸੇ ਦੀ ਪਰਵਾਹ ਨਹੀਂ ਕਰਦੇ ਕਿ ਕੋਈ ਡੁੱਬੇਗਾ, ਕਿਸੇ ਦਾ ਨੁਕਸਾਨ ਹੋਏਗਾ, ਕੋਈ ਬਰਬਾਦ ਹੋਏਗਾ। ਨਹੀਂ, ਸੋਹਣੇ ਜਦੋਂ ਆਪਣੀ ਸੁੰਦਰਤਾ ਦਿਖਾਉਂਦੇ ਆ ਤੇ ਹਰ ਕੋਈ ਕੀਲਿਆ ਜਾਂਦਾ ਹੈ। ਅਗਲੇ ਨੂੰ ਕੀ ਮੁਸ਼ਕਲਾਂ ਪੈਣਗੀਆਂ, ਉਹ ਕੀ ਪਰਵਾਹ ਕਰਦੇ ਹਨ ਇਸ ਗੱਲ ਦੀ? ਉਹ ਤਾਂ ਆਪਣੇ ਸੁਹੱਪਣ ਵਿੱਚ ਸਾਨੂੰ ਲੀਨ ਕਰਨ ਦੇ ਚਾਅ ਵਿੱਚ ਹੁੰਦੇ ਹਨ। ਕੀਕੂ ਜਿੱਲਣਾਂ ਦੇ ਵਿੱਚੋਂ ਧਰੀਕ ਕੇ ਕੱਢਦੇ ਹਨ, ਕੀਕੂ ਜ਼ੋਰ ਦੇ ਕੇ ਖਿੱਚਦੇ ਹਨ, ਕੀਕੂ ਬਲੂੰਦਰ ਕੇ ਖੂੰਹਦੇ ਹਨ, ਕੀਕੂ ਘੁੱਟ ਕੇ ਧੂ ਲੈਂਦੇ ਆ। ਉਹਨਾਂ ਨੂੰ ਕੀ, ਉਹ ਖਿੱਚਦੇ ਆ, ਉਹ ਖਿੱਚ ਹੈ। ਹਾਂ, ਸੁੰਦਰਤਾ ਵਿੱਚ ਖਿੱਚ ਹੈ, ਜਦੋਂ ਖਿੱਚਦੀ ਹੈ ਫਿਰ ਖਿੱਚਦੀ ਹੈ। ਇਹੋ ਉਹਦਾ ਧਰਮ ਹੈ, ਇਹੋ ਉਹਦਾ ਸੁਭਾਅ ਹੈ, ਇਹੋ ਉਸ ਦੀ ਨੇਕੀ ਹੈ। ਸੁੰਦਰਤਾ ਖਿੱਚੇਗੀ, ਜਿੱਥੇ ਅਸੀਂ ਹਾਂ ਉੱਥੋਂ ਚੁੱਕ ਲਏਗੀ, ਸਭ ਪਾਸਿਆਂ ਤੋਂ ਉਪਰਾਮ ਕਰਕੇ ਆਪਦੇ ਵੱਲ ਲਾ ਲਏਗੀ। ਇਹੋ ਸੁੰਦਰਤਾ ਦੀ ਸੁੰਦਰਤਾ ਹੈ ਕਿ ਜਦੋਂ ਝਲਕਾਰਾ ਮਾਰਿਆ ਬਸ ਮੋਹ ਲਿਆ, ਜਦੋਂ ਲਿਸ਼ਕਾਰ ਦਿੱਤਾ ਤੇ ਸਮਝ ਲਓ ਠੱਗ ਲਿਆ, ਠੱਗ ਲਿਆ ਤਾਂ ਆਪੇ ਵਿੱਚ ਆਪੇ ਨੂੰ ਸਮੋ ਦਿੱਤਾ, ਚਾਹੇ ਪਲਕਾਰੇ ਜਿੰਨਾ ਹੀ ਸਮਾਂ ਲੱਗੇ। ਆਹਾ ਹਾ, ਅੱਜ ਨੀਲੇ ਮਾਨੋ ਧੋ ਕੇ ਸਾਫ਼ ਕੀਤੇ ਡੂੰਘੇ ਰੰਗ ਦੇ ਦਮਕਦੇ ਨੀਲੇ ਆਕਾਸ਼ ਤੇ ਉਹਦੇ ਤਾਰਿਆਂ ਦੇ ਨਾਲ ਛਵੀ ਤੇ ਚੰਦਰਮਾ ਨਾਲ ਛਟਕੀ ਛਵੀ ਕੈਸਾ ਮੋਹ ਰਹੀ ਹੈ। ਅੱਖਾਂ ਠੱਗੀਆਂ ਜਾ ਰਹੀਆਂ ਹਨ। ਵੈਦ ਟਾਹਰਾਂ ਮਾਰਦੇ ਨੇ ਕਿ ਰੁੱਤ ਕੱਚੀ ਪੱਕੀ ਆ, ਰਾਤ ਨੂੰ ਤਰੇਲ ਪੈਂਦੀ ਹੈ, ਠੰਡ ਵੱਲੀ ਹੈ, ਅੰਦਰ ਸੌਣਾ ਠੀਕ ਹੈ, ਪਰ ਹਾਏ ਸ਼ਿੰਗਾਰੀ ਹੋਈ ਰਾਤ ਸੁੰਦਰਤਾ ਰਸੀਏ ਦੇ ਮਨਾਂ ਨੂੰ ਚੁਰਾ ਹੀ ਲੈ ਜਾਂਦੀ ਹੈ। ਕੁਦਰਤੀ ਸੁੰਦਰਤਾ ਦਾਅ ਖੇਡਦੀ ਹੈ। ਵੈਦਾਂ ਦੀ ਮੱਤ ਤੇ ਆਪਣੀ ਸੋਚ ਉੱਡ ਜਾਂਦੀ ਹੈ। ਆਸ ਤੇ ਅੰਦੇਸ਼ੇ ਗਏ, ਹੁਣ ਰਹਿ ਕੀ ਗਿਆ? ਕੁਦਰਤ ਦਾ ਬਣਾਓ ਤੇ ਸ਼ਿੰਗਾਰ ਅਰ ਦੇਖਣਹਾਰੀਆਂ ਮਸਤ ਅੱਖਾਂ, ਕੁਦਰਤ ਦਾ ਜੋਬਨ ਤੇ ਰਸੀਆਂ ਦੀਆਂ ਹਿੱਤ ਅਲਸਾਈਆਂ ਅੱਖ ਪੁਤਲੀਆਂ, ਕੁਦਰਤ ਦੀ ਛਵੀ ਤੇ ਕਦਰ ਪਾਉਣ ਵਾਲੇ ਅਧ ਖੁੱਲ੍ਹੇ ਨੈਣ, ਕੁਦਰਤ ਦਾ ਸੁਹਾਣ ਤੇ ਨੈਣਾਂ ਵਾਲਿਆਂ ਦੇ ਮੋਹੇ ਗਏ ਨੇਤਰ। ਆ ਸੁੰਦਰਤਾ ਤੂੰ ਧੰਨ ਹੈ, ਵਾਹ ਸੁੰਦਰਤਾ ਤੂੰ ਧੰਨ ਹੈ। ਜਿਵੇਂ ਬਾਣੀ 'ਚ ਬਚਨ ਆਉਂਦਾ ਹੈ, ਇਸ ਸੁੰਦਰਤਾ ਦੇ ਵਿੱਚ ਜਿਹੜੀ ਕੁਦਰਤ ਦੀ ਸੁੰਦਰ ਕਾਇਆ ਹੈ, ਇਹਦੇ ਵਿੱਚ ਪਰਮੇਸ਼ਰ ਨੂੰ ਵਾਹ ਵਾਹ ਕਹਿਣਾ, ਧੰਨ ਧੰਨ ਕਹਿਣਾ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਕੋਏ। ਹਾਂ, ਉਹ ਵੇਖੋ ਕੌਣ ਦਿਸਿਆ ਜੇ। ਇੱਕ ਤਾਂ ਕੋਈ ਰਸੀਆ ਧਰਤੀ ਤੇ ਮੜੋਲੀ ਛੋੜ ਕੇ ਪਵਨ ਰੂਪ ਹੋ ਕੇ ਇਸੇ ਸੁੰਦਰਤਾ ਦੇ ਮੋਢੇ ਚੜ੍ਹ ਕੇ ਉੱਚਾ ਆਇਆ। ਇੱਕ ਕੋਈ ਅਰਸ਼ਾਂ ਤੋਂ ਚਾਨਣੇ ਦੀ ਦੇਵੀ ਆਈ ਆ, ਮਾਤਾ ਆਈ, ਅੰਮਾ ਆਈ, ਅੰਮਾ ਰੱਜੀ ਆਈ, ਰੱਜੀ ਆਈ ਕਿ ਰਾਜੀ ਆਈ। ਸ਼ੁਕਰ ਹੈ ਰਾਜੀ ਆਈ, ਸ਼ੁਕਰ ਹੈ ਧਰਤੀ ਉੱਤੇ ਨਾ ਰੱਜੀ ਤੇ ਨਾ ਰਾਜੀ ਵਸਦੀਆਂ ਨੇ, ਪਰ ਇੱਥੇ ਅੰਮਾ ਰਾਜੀ ਆਈ ਤੇ ਅੰਮਾ ਰੱਜੀ ਆਈ। ਜੇ ਹੁਣ ਭੁੱਖ ਤਸੇਵੇਂ ਤੇ ਰੋਗ ਦੁੱਖ ਗਏ, ਅੰਮਾ ਰੱਜੀ ਤੇ ਰਾਜੀ। ਆਓ ਹੁਣ ਇਹਨਾਂ ਦੀਆਂ ਗੱਲਾਂ ਸੁਣੀਏ। ਅੰਮਾ ਰੱਜੀ ਬੋਲੀ, ਆਓ ਬੱਚਾ, ਆਓ ਮੇਰੀ ਗੋਦੀ ਦੇ ਬੱਚੇ, ਮੈਂ ਤਾਂ ਸਦਾ ਤੇਰੇ ਨਾਲ ਹੁੰਦੀ ਹਾਂ। ਤੂੰ ਦਿਨੇ ਰਾਤ ਮੇਰੀ ਗੋਦ ਵਿੱਚ ਖੇਡਦਾ ਹੈ, ਫਿਰ ਤੂੰ ਭੁੱਖਾ ਹੋ ਕੇ ਡਾਬੂ ਕਿਉਂ ਲੈਂਦਾ ਹੈ ਤੇ ਰੋਗੀ ਜਿਹਾ ਹੋ ਕੇ ਹਾਏ ਹਾਏ ਕਿਉਂ ਕਰਦਾ ਹੁੰਦਾ? ਤੂੰ ਜਗਤ ਦੇ ਰਾਜਕਾਂ ਵੱਲ ਤੇ ਵੈਦਾਂ ਵੱਲ ਨਾ ਤੱਕਿਆ ਕਰ, ਆਪਣੀ ਮਾਂ ਵੱਲ ਤੱਕਿਆ ਕਰ। ਤੂੰ ਸਦਾ ਮੇਰੀ ਗੋਦ ਵਿੱਚ ਖੇਡਦਾ ਹੈ। ਤਾਂ ਰਸੀਆ ਕਹਿ ਰਸੀਆ ਨੇ ਕਿਹਾ, ਅੰਮਾ ਜੀ, ਤੁਸੀਂ ਮੇਰੇ ਉਹਨਾਂ ਧਰਤੀ ਦੇ ਨੈਣਾਂ ਨਾਲ ਨਹੀਂ ਦਿਸਦੇ।
ਉਹ ਮਰ ਜਾਣੇ ਨੈਣ ਤਾਂ ਵੈਦਾਂ ਤੇ ਅੰਨਦਾਤਿਆਂ ਨੂੰ ਦੇਖਦੇ ਰਹਿੰਦੇ ਆ। ਅੰਮਾ, ਤੂੰ ਸੁੰਦਰਤਾ ਦੇ ਦੇਸ਼ ਵਿੱਚ ਵਸਦੀ ਹੈ, ਮੈਂ ਆਸ ਅੰਦੇਸ਼ੇ ਦੇ ਦੇਸ਼ ਵਿੱਚ ਵਸਦਾ ਹਾਂ। ਸੁੰਦਰਤਾ ਨੂੰ ਕਹੋ ਮੈਨੂੰ ਠੱਗੀ ਰੱਖਿਆ ਕਰੇ, ਆਪਣੇ ਕੰਧਾੜੇ ਚੁੱਕ ਕੇ ਮੈਨੂੰ ਇੱਥੇ ਲੈ ਆਇਆ ਕਰੇ, ਤਾਂ ਮੈਨੂੰ ਤੂੰ ਦਿਸਦੀ ਰਿਹਾ ਕਰੇ ਤੇ ਮੈਂ ਹੁਣ ਵਾਂਗ ਤੇਰੀ ਛਾਵੇਂ ਸੁਖ ਮਾਣਿਆ ਕਰਾਂ। ਅੰਮਾ ਨੇ ਕਿਹਾ, ਬੱਚਾ ਤੂੰ ਵਾਹੋ ਵਾਹੋ ਕਰਿਆ ਕਰ। ਰਸੀਆ ਨੇ ਕਿਹਾ, ਅੰਮਾ ਜੀ ਮੈਂ ਕੀ ਕਰਾਂ, ਜਦ ਸੱਚੀ ਤੇ ਸੁੱਚੀ ਸੁੰਦਰਤਾ ਝਲਕਾਰੇ ਮਾਰਦੀ ਆ, ਮੱਲੋ ਮੱਲੀ ਵਾਹੋ ਵਾਹੋ ਹੁੰਦੀ ਆ। ਜਦੋਂ ਆਸ ਅੰਦੇਸੇ ਦੇ ਭੂਤ ਆ ਦਬਲਦੇ ਨੇ, ਤਦ ਵਾਹੋ ਵਾਹੋ ਕਰੋ ਵੀ ਤਦ ਵੀ ਸਵਾਦ ਨਹੀਂ ਪੈਂਦਾ। ਅੰਮਾ ਨੇ ਕਿਹਾ, ਫੇਰ ਵੀ ਵਾਹੋ ਵਾਹੋ ਨਾ ਛੱਡਿਆ ਕਰ। ਦੇਖੋ, ਇਹ ਗੱਲ ਵਿਚਾਰਨ ਯੋਗ ਹੈ। ਬਹੁਤੇ ਲੋਕ ਕਹਿੰਦੇ ਆ ਵੀ ਜਦੋਂ ਮਨ ਦੀ ਸ਼ਾਂਤੀ ਹੋਵੇ ਉਦੋਂ ਨਾਮ ਜਪਣਾ ਚਾਹੀਦਾ ਹੈ। ਅਸ਼ਾਂਤ ਮਨ ਨਾਲ ਜਪਿਆ ਹੋਇਆ ਨਾਮ ਕਿਸੇ ਅਰਥੇ ਨਹੀਂ ਪੈਂਦਾ। ਪਰ ਸਾਧ ਸੰਗਤ ਜੀ, ਨਹੀਂ, ਮਨ ਦਾ ਸੁਭਾਅ ਤੇ ਅਸ਼ਾਂਤ ਰਹਿਣਾ ਹੈ। ਮਨ ਨੇ ਤਾਂ ਸ਼ਾਂਤ ਹੋਣਾ ਹੀ ਨਹੀਂ, ਜੇ ਸ਼ਾਂਤ ਹੋਏਗਾ ਵੀ ਤਾਂ ਖਿਣ ਮਾਤਰ ਹੋਏਗਾ। ਮਨ ਅਸ਼ਾਂਤ ਹੋਵੇ ਫਿਰ ਵੀ ਨਾਮ ਜਪਣਾ ਚਾਹੀਦਾ। ਨਾਮ ਦੇ ਪ੍ਰਭਾਵ ਦੇ ਵਿੱਚ ਹੌਲੀ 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 ਮਨ ਅਸ਼ਾਂਤ ਤੋਂ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ ਹੈ। ਜੇ ਸਮਝ ਨਾ ਪਵੇ ਬਾਣੀ ਨਾ ਪੜ੍ਹੋ, ਨਹੀਂ, ਸਮਝ ਨਾ ਵੀ ਪਵੇ ਬਾਣੀ ਤਦ ਵੀ ਪੜ੍ਹੋ। ਪੜ੍ਹਦਿਆਂ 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 ਇੱਕ ਸਮਾਂ ਆਉਂਦਾ ਜਦੋਂ ਬਾਣੀ ਦੀ ਆਪੇ ਸੋਝੀ ਪੈਣੀ ਸ਼ੁਰੂ ਹੋ ਜਾਂਦੀ ਹੈ। ਸੋ ਰਸੀਏ ਨੇ ਕਿਹਾ, ਅੰਮਾ ਜੀ ਕੀ ਕਰਾਂ? ਅੰਮਾ ਨੇ ਫੇਰ ਵੀ ਕਿਹਾ, ਫਿਰ ਵੀ ਵਾਹੋ ਵਾਹੋ ਨਾ ਛੱਡਿਆ ਕਰੋ। ਉਦੋਂ ਵਾਹੋ ਵਾਹੋ ਆਸ ਅੰਦੇਸੇ ਦੀ ਜਕੜ ਨੂੰ ਮੱਪ ਮੱਪ ਕੇ ਕੱਟਦੀ ਹੁੰਦੀ ਹੈ। ਜਿਵੇਂ ਬਚਨ ਆਉਂਦਾ ਬਾਣੀ 'ਚ ਆਸਾ ਰਾਗ 'ਚ ਨਾਮਦੇਵ ਮਹਾਰਾਜ ਜੀਆਂ ਦਾ, ਮਨ ਮੇਰੋ ਗਜ ਜਿਹਬਾ ਮੇਰੀ ਕਾਤੀ। ਮਨ ਮੇਰਾ ਗਜ ਬਣਿਆ ਹੋਇਆ, ਗਜ ਕੱਪੜੇ ਨੂੰ ਮਿਣਨ ਵਾਲੇ ਜੰਤਰ ਨੂੰ ਕਹਿੰਦੇ ਆ। ਜਿਹਬਾ ਮੇਰੀ ਕਾਤੀ, ਜੀਭ ਮੇਰੀ ਕਾਤੀ ਕਹੀਏ ਕੈਂਚੀ ਬਣੀ ਹੋਈ ਹੈ। ਮੱਪ ਮੱਪ ਕਾਟੋ ਜਮ ਕੀ ਫਾਸੀ, ਕਿਉਂਕਿ ਜੀਭਾਂ ਨਾਲ ਜਪ ਰਿਹਾ ਹੈ ਤੇ ਮਨ ਨਾਲ ਮਿਣ ਰਿਹਾ ਹੈ। ਮਨ ਮਿਣਦਾ ਹੈ ਤੇ ਜੀਭ ਵਾਹਿਗੁਰੂ ਰਾਮ ਰਾਮ ਜਪਦੀ ਜਮਾਂ ਦੀ ਫਾਹੀ ਨੂੰ ਕੱਟਦੀ ਹੈ। ਰਸੀਏ ਨੇ ਕਿਹਾ, ਫਿਰ ਤੁਸੀਂ ਨਾ ਨਾ ਟੁਰ ਆਇਆ ਕਰੋ। ਅੰਮਾ ਨੇ ਕਿਹਾ, ਰੱਜੀ ਤੇ ਰਾਜੀ ਤਾਂ ਸਦਾ ਗੋਦ ਵਿੱਚ ਰੱਖਦੀ ਹੈ ਤੇ ਤੂੰ ਬਾਹਰ ਰਿੜ੍ਹ ਜਾਂਦਾ ਹੈ ਆਸ ਅੰਦੇਸੇ ਵਿੱਚ। ਇਹਦੇ 'ਚ ਤਿਲਕਿਆ ਨਾ ਕਰੇ ਤਾਂ ਤੂੰ ਸਦਾ ਰੱਜਿਆ ਸਦਾ ਰਾਜੀ ਰਿਹਾ ਕਰੇ। ਵੀ ਆਸਾ ਤ੍ਰਿਸ਼ਨਾ ਉਹਦੇ ਵਿੱਚ ਰੁੜ੍ਹ ਜਾਂਦਾ ਤੂੰ, ਜਦੋਂ ਉਹਦੇ ਵਿੱਚ ਰੁੜ੍ਹ ਜਾਂਦਾ ਫਿਰ ਤੈਨੂੰ ਭੁੱਖ ਲੱਗਦੀ ਹੈ, ਫਿਰ ਤੂੰ ਬਿਲਕਦਾ ਹੈ। ਪਰ ਜੇ ਤੂੰ ਆਸਾ ਤੇ ਤ੍ਰਿਸ਼ਨਾ ਵਿੱਚ ਰਿੜ੍ਹਿਆ ਨਾ ਕਰੇ ਤਾਂ ਸਦਾ ਰਾਜੀ ਰਿਹਾ ਕਰੇ। ਰਸੀਆ ਨੇ ਕਿਹਾ, ਮਾਂ ਮੈਂ ਇਸ ਵੇਲੇ ਐਡਾ ਖੁਸ਼ ਹਾਂ ਕਿ ਜੇ ਜੇ ਮੇਰਾ ਸਰੀਰ ਨਾਲ ਹੁੰਦਾ ਤਾਂ ਮੇਰੇ ਚੋਲੇ ਦੀਆਂ ਤਣੀਆਂ ਟੁੱਟ ਜਾਂਦੀਆਂ, ਫਿਰ ਸਰੀਰ ਪਾਟ ਪੈਂਦਾ, ਵੀ ਮੈਂ ਬਹੁਤ ਫੁੱਲ ਜਾਣਾ ਸੀ।
ਇਹੋ ਜਿਹੀ ਸੋਹਣੀ ਖੁਸ਼ੀ ਕਿਉਂ ਲੁਕੋ ਕੇ ਰੱਖਦੇ ਹੁੰਨੇ ਹੋ? ਅੰਮਾ ਨੇ ਕਿਹਾ, ਲੁਕੋ ਕੇ ਤਾਂ ਨਹੀਂ ਰੱਖਦੀ, ਲੋਕੀ ਉਹਨਾਂ ਅੱਖਾਂ ਨੂੰ ਖੋਲ੍ਹਦੇ ਨਹੀਂ ਜਿਹਦੇ ਨਾਲ ਇਹ ਦਿਸਦਾ ਹੈ। ਉਹ ਨੈਣ ਵਾਹ ਵਾਹ ਕੀਤਿਆਂ ਖੁੱਲ੍ਹਦੇ ਆ, ਲੋਕੀ ਵਾਹ ਵਾਹ ਕਰਦੇ ਨਹੀਂ, ਹਾਏ ਹਾਏ ਕਰਦੇ ਆ, ਤਰਫੋਂ ਤਰਫੋਂ ਕਰਦੇ ਆ, ਇਸੇ ਕਰਕੇ ਖੁਸ਼ੀ ਤੋਂ ਵਾਂਝੇ ਰਹਿੰਦੇ ਆ। ਫਿਰ ਇਹ ਖੁਸ਼ੀ ਐਡੀ ਸਸਤੀ ਹੈ ਕਿ ਕਿਸੇ ਕਰੜੇ ਸਾਧਨ, ਹਠ, ਤਪ, ਤਿਆਗ, ਪਿੱਟਣੇ ਦੀ ਲੋੜ ਵੀ ਨਹੀਂ ਪੈਂਦੀ ਇਹਦੇ ਵਿੱਚ। ਹੈ ਦਾ ਨਿਹਚਾ ਧਾਰ ਕੇ ਅੰਦਰ ਵਾਹ ਵਾਹ ਕਰਦਾ ਰਹੋ। ਹੈ ਦਾ ਨਿਹਚਾ ਧਾਰੋ, ਮਤਲਬ ਕੀ? ਕਿ ਪਰਮੇਸ਼ਰ ਹੈ, ਪਰਮੇਸ਼ਰ ਹੈ। ਇਹ ਨਿਹਚਾ ਮਨ ਵਿੱਚ ਧਾਰੋ ਤੇ ਧਾਰ ਕੇ ਅੰਦਰੋਂ ਵਾਹ ਵਾਹ ਕਰਦਾ ਰਹੋ। ਵਾਹ ਵਾਹ ਤੇ ਟਿਕਿਆ ਰਹੇ, ਫਿਰ ਇਹ ਖੁਸ਼ੀ ਅੱਠੀ ਪਹਿਰ ਮਾਣਦਾ ਰਹਿੰਦਾ ਹੈ। ਜਿਵੇਂ ਬਚਨ ਆਉਂਦੇ ਹਨ ਧੰਨ ਗੁਰੂ ਅਮਰਦਾਸ ਜੀ ਦੇ, ਵਾਹੋ ਵਾਹੋ ਸੇ ਜਨ ਸਦਾ ਕਰਹਿ ਜਿਨ ਕੋ ਆਪੇ ਦੇ ਬੁਝਾਏ, ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੈ ਹਉਮੈ ਵਿੱਚ ਹੋ ਜਾਏ। ਵਾਹੋ ਵਾਹੋ ਗੁਰਸਿੱਖ ਜੋ ਨਿਤ ਕਰੇ ਸੋ ਮਨ ਚਿੰਦਿਆ ਫਲ ਪਾਏ। ਵਾਹੋ ਵਾਹੋ ਕਰਹਿ ਸੇ ਜਨ ਸੋਹਣੇ ਹਰ ਤਿਨ ਕੈ ਸੰਗ ਮਿਲਾਏ। ਵਾਹੋ ਵਾਹੋ ਹਿਰਦਾ ਵਾਹੋ ਵਾਹੋ ਹਿਰਦੇ ਉਚਰਾ ਮੁਖ ਹੋ ਪੀ ਵਾਹੋ ਵਾਹੋ ਕਰਿਓ। ਨਾਨਕ ਵਾਹੋ ਵਾਹੋ ਜੋ ਕਰਹਿ ਹਉ ਤਨ ਮਨ ਤਿਨ ਕੋ ਦਿਓ। ਰਸੀਆ ਕਹਿਣ ਲੱਗਿਆ, ਜੋ ਮਰ ਜਾਂਦੇ ਹਨ ਤੇ ਵਾਹੋ ਵਾਹੋ ਦੇ ਰੰਗ ਰੱਤੇ ਹੋ ਕੇ ਮਰਦੇ, ਉਹ ਕੀ ਕਰਦੇ ਆ? ਅੰਮਾ ਕਹਿਣ ਲੱਗੀ, ਜੋ ਹੁਣ ਤੂੰ ਕਰਦਾ ਉਹ ਕਰਦੇ ਆ। ਰਸੀਆ ਕਹਿਣ ਲੱਗਿਆ, ਐਡੀ ਖੁਸ਼ੀ ਮਾਣਦੇ ਆ? ਅੰਮਾ ਕਹਿੰਦੀ, ਆ ਤੈਨੂੰ ਮੈਂ ਵਾਹੋ ਵਾਹੋ ਕਰਕੇ ਆਇਆਂ ਦਾ ਇੱਕ ਸਤਸੰਗ ਵਿਖਾਵਾਂ। ਜਿਹੜੇ ਵਾਹੋ ਵਾਹੋ ਕਰਦੇ ਆ ਉਹਨਾਂ ਦਾ ਤੈਨੂੰ ਮੈਂ ਸਤਸੰਗ ਵਿਖਾ ਦਿਆਂ। ਇਹ ਕਹਿੰਦਿਆਂ ਸਾਰ ਦੋਵੇਂ ਉੱਡੇ, ਇੰਜ ਉੱਡੇ ਕਿ ਸੰਸਾਰ ਵਿੱਚ ਕੋਈ ਖਿਆਲ ਉਸ ਤੇਜ਼ੀ ਤੇ ਤਿਰਖਾ ਨਹੀਂ ਹੋ ਸਕਦਾ। ਇੰਨੇ ਤੇਜ਼ ਉੱਡੇ ਮਾਨੋ ਕਰੋੜਾਂ ਮੀਲ ਅੱਖ ਦੇ ਝਮੱਕੇ ਵਿੱਚ ਪੈਂਡਾ ਮੁੱਕਦਾ ਸੀ। ਖੁਸ਼ੀ, ਠੰਡ, ਰਸ, ਸਵਾਦ ਵੱਧ ਤੋਂ ਵੱਧ ਪਸਰ ਰਿਹਾ ਸੀ। ਜਿਨ੍ਹਾਂ ਤਾਰਿਆਂ, ਖੰਡਾਂ, ਮੰਡਾਂ, ਬਰਭੰਡਾਂ ਨੂੰ ਤੱਕ ਤੱਕ ਕੇ ਹੈਰਾਨ ਹੋਈਦਾ ਹੈ, ਹਾਂ ਉਹਨਾਂ ਦੇ ਵਿੱਚ ਦੀ ਲੰਘਣਾ ਕੁਛ ਬਾਤ ਨਹੀਂ ਸੀ ਵੀ ਸਕਿੰਟੋ ਸਕਿੰਟੀ ਲੰਘ ਗਏ। ਗੱਲ ਕੀ, ਇਸੇ ਤਰ੍ਹਾਂ ਉੱਡਦੇ ਉਹ ਇੱਕ ਸੁੰਦਰ ਮੰਡਲ ਤੇ ਪਹੁੰਚੇ। ਇਹ ਇੰਨੀ ਦੂਰ ਥਾਂ ਹੈ ਜੋ ਚਾਨਣਾ ਇੱਥੋਂ ਟੁਰੇ ਤਾਂ ਧਰਤੀ ਉੱਤੇ ਪੰਜਾਹ ਵਰਸਾਂ ਵਿੱਚ ਵੀ ਮਸਾਂ ਪਹੁੰਚੇ, ਪੰਜਾਹ ਸਾਲਾਂ ਵਿੱਚ ਵੀ ਮਸਾਂ ਪਹੁੰਚੇ। ਇੰਨੀ ਦੂਰ ਹੈ ਸੂਰਜ ਤੋਂ। ਇਹ ਮਿੱਟੀ ਲੋਹੇ ਤਰਾਮੇ ਦੀ ਧਰਤੀ ਨਹੀਂ, ਇਹ ਅਗਨ ਤੇ ਚਾਨਣੇ ਦਾ ਲੋਕ ਜਾਪਦਾ ਸੀ। ਇੱਥੇ ਧਰਤੀ ਵਾਂਗ ਹੀ ਇੱਕ ਦੀਵਾਨ ਲੱਗਾ ਜਾਪਦਾ ਸੀ ਔਰ ਕੀਰਤਨ ਹੋ ਰਿਹਾ ਸੀ। ਦੇਖੋ, ਧਰਤੀ ਨਹੀਂ ਹੈ, ਕੋਈ ਹੋਰ ਗ੍ਰਹਿ ਹੈ ਜਿਹੜਾ ਚਾਨਣੇ ਤੇ ਅੱਗ ਦਾ ਗ੍ਰਹਿ ਹੈ। ਉੱਥੇ ਦੀਵਾਨ ਲੱਗਿਆ ਹੋਇਆ ਹੈ ਔਰ ਕੀਰਤਨ ਹੋ ਰਿਹਾ ਹੈ।
ਰਾਗੀ ਕੈਸੇ ਨੇ? ਉਹਨਾਂ ਦਾ ਕੀਰਤਨ ਬਸ ਰਸ ਤੇ ਸਵਾਦ ਦਾ ਹੀ ਰੂਪ ਸੀ। ਪ੍ਰੇਮ ਦਾ ਮੀਂਹ ਪੈ ਰਿਹਾ ਸੀ, ਆਨੰਦ ਦੇ ਫੁਹਾਰੇ ਛੁੱਟ ਰਹੇ ਸਨ। ਰਸੀਏ ਨੂੰ ਅੰਮਾ ਜੀ ਨੇ ਪੁੱਛਿਆ, ਕਹੋ ਇਹ ਸਵਾਦ ਕਿਹੋ ਜਿਹਾ ਹੈ? ਰਸੀਆ ਕਹਿੰਦਾ, ਕੀ ਆਖਾਂ, ਬਸ ਇਹੋ ਹੈ ਕਿ ਕਹਿ ਨਹੀਂ ਹੁੰਦਾ, ਜਿਵੇਂ ਗੂੰਗੇ ਦੀ ਮਠਿਆਈ ਆ। ਬਚਨ ਆਉਂਦਾ ਬਾਣੀ ਵਿੱਚ ਕਿ ਜਿਹੜਾ ਗੂੰਗਾ ਹੈ ਉਹਨੂੰ ਮਠਿਆਈ ਖਵਾ ਦਿਓ, ਮਿੱਠਾ ਖਵਾ ਦਿਓ, ਤੇ ਉਹ ਗੂੰਗਾ ਹੈ, ਬੋਲ ਕੇ ਦੱਸ ਨਹੀਂ ਸਕਦਾ ਵੀ ਕਿੰਨੀ ਮਿੱਠੀ ਹੈ, ਪਰ ਮੁਸਕਰਾ ਸਕਦਾ, ਜਿਉਂ ਚਾਖ ਗੂੰਗਾ ਮੁਸਕਾਰੈ। ਅੰਮਾ ਨੇ ਕਿਹਾ, ਜੋ ਉਸ ਸੂਈ ਦੇ ਨਿੱਕੇ ਜਿੰਨੇ ਟਿਕਾਣੇ ਉੱਤੇ, ਉਹ ਨਿੱਕਾ ਜਿੰਨਾ ਟਿਕਾਣਾ ਕੌਣ ਹੈ? ਉਹ ਧਰਤੀ ਆ। ਉਹਦੇ ਉੱਤੇ ਦਿਨ ਆਪਣੇ ਦਿਨ ਵਾਹੋ ਵਾਹੋ ਦੇ ਰੰਗ ਵਿੱਚ ਬਿਤਾਉਂਦੇ ਆ ਨਾ, ਸੋ ਇਹੋ ਜਿਹੇ ਰਸਾਂ ਨੂੰ ਮਾਣਦੇ ਆ ਤੇ ਇਹੋ ਜਿਹੀ ਅਵਸਥਾ ਨੂੰ ਅੱਪੜਦੇ ਆ। ਜਿਹੜੇ ਧਰਤੀ ਤੇ ਰਹਿੰਦੇ ਰੱਬ ਨੂੰ ਵਾਹੋ ਵਾਹੋ ਕਰਦੇ ਹਨ, ਉਹ ਇੱਥੇ ਪਹੁੰਚਦੇ ਆ। ਰਸੀਆ ਕਹਿੰਦਾ, ਮਾਂ ਜੀ, ਕੀ ਅਸੀਂ ਉਹਨਾਂ ਖੰਡਾਂ ਵਿੱਚੋਂ ਕਿਸੇ ਖੰਡ ਵਿੱਚ ਖੜ੍ਹੇ ਆ ਜੋ ਜਪਜੀ ਸਾਹਿਬ 'ਚ ਲਿਖੇ ਹਨ? ਕਿਉਂਕਿ ਜਪਜੀ ਸਾਹਿਬ ਦੇ ਵਿੱਚ ਪੰਜ ਖੰਡਾਂ ਦੀ ਗੱਲ ਹੋਈ ਆ। ਪੰਜ ਖੰਡ ਜਪਜੀ ਸਾਹਿਬ ਦੇ ਵਿੱਚ ਮਹਾਰਾਜ ਨੇ ਦੱਸੇ ਹਨ। ਅੰਮਾ ਨੇ ਕਿਹਾ, ਉਹ ਖੰਡ ਕੋਈ ਟਿਕਾਣੇ ਧਰਤੀ ਵਰਗੇ ਤਾਂ ਨਹੀਂ, ਉਹ ਤਾਂ ਇੱਕ ਅਰੂਪ ਰੂਪ ਦੇ ਟਿਕਾਣੇ ਹਨ, ਪਰ ਉਹ ਟਿਕਾਣੇ ਹਨ ਵੀ, ਖੰਡ ਵਿੱਚ ਵੀ ਤੇ ਬ੍ਰਹਿਮੰਡ ਵਿੱਚ ਵੀ। ਬ੍ਰਹਿਮੰਡ ਦੀ ਖੇਡ ਸਮਝਣ ਲਈ ਪਹਿਲਾਂ ਨਾਮ ਰਸੀਆ ਹੋਣ ਦੀ ਲੋੜ ਹੈ। ਪਿੰਡ ਵਿੱਚ ਤੇ ਆਪਣੀ ਉਚਾਈ ਪ੍ਰਾਪਤ ਕਰਨ ਲਈ ਸਾਧਨ ਪੱਖ ਇਉਂ ਸਮਝ ਲੈ। ਅੱਗੇ ਪੰਜ ਖੰਡਾਂ ਦਾ ਜ਼ਿਕਰ ਆਉਂਦਾ ਸਾਧ ਸੰਗਤ ਜੀ, ਜਿਹੜੇ ਜਪਜੀ ਸਾਹਿਬ ਦੇ ਵਿੱਚ ਦੱਸੇ ਹਨ ਮਹਾਰਾਜ ਜੀਆਂ ਨੇ। ਪਹਿਲਾ ਖੰਡ ਦੱਸਿਆ ਧਰਮ ਖੰਡ। ਧਰਮ ਖੰਡ ਤੋਂ ਬਾਅਦ ਆਉਂਦਾ ਗਿਆਨ ਖੰਡ, ਔਰ ਗਿਆਨ ਖੰਡ ਜਿਹੜਾ ਹੈ ਉਸ ਤੋਂ ਬਾਅਦ ਫਿਰ ਤੀਜੇ ਨੰਬਰ ਤੇ ਜਿਹੜਾ ਖੰਡ ਆਉਂਦਾ ਹੈ ਉਹ ਅੰਤਰ ਆਤਮੇ ਦਾ ਔਰ ਸ਼ਰਮ ਦਾ ਖੰਡ ਆਉਂਦਾ ਹੈ, ਸਰਮ ਖੰਡ। ਕਰਮ ਖੰਡ ਕੀ ਬਾਣੀ ਜੋਰ, ਫਿਰ ਕਰਮ ਖੰਡ ਆਉਣਾ ਹੈ। ਫਿਰ ਕਰਮ ਖੰਡ ਤੋਂ ਬਾਅਦ ਸਾਧ ਸੰਗਤ ਜੀ ਫਿਰ ਸੱਚ ਖੰਡ ਆਉਂਦਾ ਹੈ। ਇਉਂ ਕਰਕੇ ਪੰਜ ਖੰਡ, ਇਹਨਾਂ ਦਾ ਜ਼ਿਕਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਇਹ ਅੰਮਾ ਤੇ ਰਸੀਆ ਜਿਹੜਾ ਬਾਲਕ ਹੈ, ਇਹ ਦੋਵੇਂ ਆਪਸ ਵਿੱਚ ਬਚਨ ਵਿਚਾਰ ਕਰ ਰਹੇ ਹਨ। ਅੰਮਾ ਰਸੀਆ ਨੂੰ ਸਮਝਾ ਰਹੀ ਹੈ ਆਪਣੇ ਬੱਚੇ ਨੂੰ। ਉਹ ਕਿਵੇਂ ਸਮਝਾਉਂਦੇ ਹਨ ਪੰਜਾਂ ਖੰਡਾਂ ਦੇ ਬਾਰੇ ਵਿੱਚ, ਉਹ ਪੰਜੇ ਖੰਡਾਂ ਦੀ ਪ੍ਰਤੀਤ, ਉਹਨਾਂ ਦੀ ਬਾਤ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।